ਵੱਖਰੀ ਕਮੇਟੀ ਮਾਮਲੇ ਤੇ Amritsar ਵਿੱਚ ਸ਼੍ਰੋਮਣੀ ਅਕਾਲੀ ਦਲ ਵੀ ਕੋਰ ਕਮੇਟੀ ਦੀ ਬੈਠਕ ਅੱਜ ਹੋਵੇਗੀ, ਜਿਸ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਅਸਤੀਫੇ ਬਾਰੇ ਵਿਚਾਰ ਚਰਚਾ ਹੋ ਸਕਦੀ ਹੈ। ਕਿਆਸਅਰਾਈਆਂ ਦਾ ਬਾਜ਼ਾਰ ਗਰਮ ਹੈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਤਾਈ ਤਾਰੀਖ ਨੂੰ ਦਰਬਾਰ ਸਾਹਿਬ ਵਿੱਚ ਹੋਣ ਵਾਲੇ ਪੰਥਕ ਇਕੱਠ ਦੌਰਾਨ ਅਸਤੀਫੇ ਦਾ ਐਲਾਨ ਕਰ ਸਕਦੇ ਨੇ। ਇਸ ਬੈਠਕ ਵਿੱਚ ਕਾਂਗਰਸ ਖਿਲਾਫ ਮੋਰਚਾ ਲਾਉਣ ਦੀ ਰਣਨੀਤੀ ਤੈਅ ਕੀਤੀ ਜਾਵੇਗੀ। ਸੋ Amritsar ਦੇ ਵਿੱਚ ਵੀ ਬੈਠਕ ਹੋਣ ਵਾਲੀ ਹੈ। ਸਤਾਈ ਤਾਰੀਖ ਤੋਂ ਇੱਕ ਦਿਨ ਪਹਿਲਾਂ ਇਹ ਬੈਠਕ ਹੋਣ ਵਾਲੀ ਹੈ। ਸੋ ਇਸ ਬੈਠਕ ਦੇ ਵਿੱਚ ਚਰਚਾ ਕੀਤੀ ਜਾਵੇਗੀ ਕਿ ਕਿਸ ਤਰ੍ਹਾਂ ਦੀ ਰਣਨੀਤੀ ਸਤਾਈ ਤਾਰੀਖ ਨੂੰ ਰਹਿਣ ਵਾਲੀ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਐਸਜੀਪੀਸੀ ਦੀ, ਕਿਉਂਕਿ ਸਤਾਈ ਤਾਰੀਖ ਨੂੰ ਵੱਡਾ ਪੰਥਕ ਇਕੱਠ ਸੱਦਿਆ ਗਿਆ, ਉਸ ਵਿੱਚ ਕੀ ਐਲਾਨ ਹੋਣੇ ਨੇ ਉਸ ਬਾਬਤ ਚਰਚਾ ਇਸ Meeting ਦੇ ਵਿੱਚ ਕੀਤੀ ਜਾਣੀ ਹੈ। ਕੋਰ ਕਮੇਟੀ ਦੀ ਇਹ ਬੈਠਕ ਜਿਸ ਵਿੱਚ ਤਮਾਮ ਲੀਡਰਸ਼ਿਪ ਦੇ ਪਹੁੰਚਣ ਦੀ ਉਮੀਦ ਲਗਾਈ ਜਾ ਰਹੀ ਹੈ। ਵੱਖਰੀ ਕਮੇਟੀ ਮਾਮਲੇ ਤੇ Amritsar ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਅੱਜ ਹੋਣੀ ਹੈ। ਕੱਲ ਸਤਾਈ ਤਰੀਕ ਹੈ, ਕੱਲ ਪੰਥਕ ਇਕੱਠ ਹੈ, ਉਸ ਤੋਂ ਇੱਕ ਦਿਨ ਪਹਿਲਾਂ ਕੋਰ ਕਮੇਟੀ ਦੀ ਬੈਠਕ ਸੱਦੀ ਗਈ ਹੈ, ਜਿਸ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪਣੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਨੇ ਜਾਂ ਫਿਰ ਨਹੀਂ, ਇਸ ਉੱਤੇ ਚਰਚਾ ਕੀਤੀ ਜਾਵੇਗੀ ਕਿ ਕਿਸ ਤਰ੍ਹਾਂ ਦੇ ਨਾਲ ਮੁਕਾਬਲਾ ਕੀਤਾ ਜਾਵੇ, ਵੱਖਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸ ਤਰੀਕੇ ਦੇ ਨਾਲ ਤੋੜਿਆ ਜਾਵੇ। ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕਦੋਂ ਇਹ Meeting ਸ਼ੁਰੂ ਹੋਵੇਗੀ?
ਸ਼ਾਮ ਕਰੀਬ ਸੱਤ ਵਜੇ Amritsar ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਕੋਰ ਕਮੇਟੀ ਦੀ ਜੋ ਬੈਠਕ ਹੈ ਹੋਏਗੀ। ਔਰ ਜੇਕਰ ਅਸੀਂ ਇੱਥੇ ਪਹੁੰਚਣ ਵਾਲੇ ਲੋਕਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਜੋ ਮੰਤਰੀ ਹਨ ਦਲਜੀਤ ਸਿੰਘ ਚੀਮਾ, ਉਹ ਪਹੁੰਚ ਚੁੱਕੇ ਹਨ ਔਰ ਸ਼ਾਮ ਤੱਕ ਉਪ ਮੁੱਖ ਮੰਤਰੀ ਅਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੋਂ ਇਲਾਵਾ ਜੋ ਵੀ ਕੋਰ ਕਮੇਟੀ ਦੇ ਮੈਂਬਰ ਹਨ ਉਹ ਸਾਰੇ Amritsar ਪਹੁੰਚ ਜਾਣਗੇ।
ਜੀ
ਔਰ ਇਸ Meeting ਦੇ ਵਿੱਚ ਮੁੱਖ ਜੋ ਮੁੱਦੇ ਹੋਣਗੇ ਉਹ ਕੱਲ ਹੋਣ ਵਾਲੀ ਜੋ ਕਾਨਫਰੰਸ ਹੈ, ਮਹਾਸੰਮੇਲਨ, ਉਸ ਬਾਰੇ ਵਿਚਾਰ ਕੀਤੇ ਜਾਣਗੇ।
ਜੀ
ਔਰ ਇਸ ਵਿੱਚ ਇਹ ਵੀ ਤੈਅ ਕੀਤਾ ਜਾਏਗਾ ਕਿ ਆਖਿਰ ਕੌਣ-ਕੌਣ ਲੋਕ ਜੋ ਹਨ ਉਹ ਇਸ ਸੰਮੇਲਨ ਨੂੰ ਸੰਬੋਧਨ ਕਰਨਗੇ। ਔਰ ਇਸ ਦੇ ਇਲਾਵਾ ਹੋਰ ਕਈ ਅਹਿਮ ਮੁੱਦਿਆਂ ਤੇ ਇਸ Meeting ਦੇ ਵਿੱਚ ਜੋ ਹੈ ਗੱਲਬਾਤ ਸ਼ਾਮ ਨੂੰ ਹੋ ਸਕਦੀ ਹੈ।
ਜੀ ਜੀ।